ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਖਿਆਲ ਜਿਹੜਾ ਇੱਥੇ ਅਤੁੱਟ ਲੰਗਰ ਵਰਤਾਇਆ ਜਾਂਦਾ, ਇਹ ਪੜਾਅ ਚੌਥਾ ਆ ਨਾ?
ਹਾਂਜੀ।
ਅੱਛਾ, ਆਪਣੇ ਜੱਸੇ ਭਾਜੀ, ਇਹ ਕਿਹਨਾਂ ਵੱਲੋਂ ਲਗਾਇਆ ਜਾਂਦਾ ਆ?
ਇਹ ਸਾਰੇ ਮਹੱਲੇ ਵੱਲੋਂ ਤੇ NRI ਵੀਰਾਂ ਵੱਲੋਂ ਮਿਲ ਕੇ।
NRI ਵੀਰਾਂ ਵੱਲੋਂ। ਵਿਸ਼ੇਸ਼ ਤੌਰ ਦੇ ਉੱਪਰ ਜਿਹੜਾ ਇਹਦਾ ਪ੍ਰਬੰਧ ਕਰਦੇ ਹੈਗੇ ਆ।
ਹਾਂਜੀ।
ਮਤਲਬ ਆ ਕਿ ਦੇਖੋ, ਕਈ ਵਾਰ ਵਾਧੇ ਘਾਟੇ ਵੀ ਹੋ ਜਾਂਦੇ ਆ।
ਹਾਂਜੀ, ਹਾਂਜੀ।
ਉਹਦੇ ਵਿੱਚ ਜਿਹੜਾ ਕਿ ਉਹ ਤੁਸੀਂ ਦੋਨੋਂ ਘਰ ਲਾ ਰਹੇ ਹੋ?
ਹਾਂਜੀ, ਮੈਂ
ਤਕਰੀਬਨ ਤਕਰੀਬਨ ਜੀ, ਹਾਂਜੀ।
ਅੱਛਾ, ਤੇ ਆਪਣੇ ਤੁਹਾਡੇ ਕੁਲਵਿੰਦਰ ਸਿੰਘ ਗਰਚਾ।
ਹਾਂਜੀ, ਜਸਪ੍ਰੀਤ।
ਇਹ ਕੁਲਵਿੰਦਰ ਸਿੰਘ ਫਾਦਰ ਦਾ, ਡੈਡੀ ਦਾ ਨਾਮ ਹੈਗਾ ਸੋਹਣ ਸਿੰਘ ਤੇ ਤੁਹਾਡੇ ਜਸਪ੍ਰੀਤ।
ਸੋਹਣ ਸਿੰਘ। ਹਾਂਜੀ।
ਔਰ ਚੂੜ ਸਿੰਘ ਗਰਚਾ। ਮਤਲਬ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਮੁਹੱਲਾ ਨਿਵਾਸੀ ਤੇ ਸਾਰੇ ਜਿਹੜੇ ਹੈਗੇ ਆ, ਉਹ ਸਾਂਝੇ ਤੌਰ ਦੇ ਉੱਪਰ ਜਿਹੜਾ ਇਹ ਲੰਗਰ ਲਗਾਇਆ ਜਾਂਦਾ ਹੈ।
ਸਾਰੇ ਨਾਲ ਹੀ।
ਹਾਂਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਵਕਤ ਅਸੀਂ ਬਹਾਦਰਪੁਰ ਰੋਡ ਪੜਾਅ ਨੰਬਰ 4 ਤੇ ਪਹੁੰਚ ਚੁੱਕੇ ਆ। ਇੱਥੇ ਚਾਹ ਪਕੌੜਿਆਂ ਦਾ, ਫਲ ਫਰੂਟ ਦਾ ਜੋ ਅਤੁੱਟ ਲੰਗਰ ਲਗਾਇਆ ਜਾਂਦਾ ਆ, ਉਹ ਕੁਲਵਿੰਦਰ ਸਿੰਘ ਕਾਲਾ ਗਰਚਾ, ਜਸਪ੍ਰੀਤ ਸਿੰਘ ਜੱਸਾ, ਇਹਨਾਂ ਵੱਲੋਂ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਚਾਹ ਪਕੌੜਿਆਂ ਦਾ ਅਤੁੱਟ ਲੰਗਰ ਔਰ ਫਲ ਫਰੂਟ ਦਾ ਲੰਗਰ ਜਿਹੜਾ ਆ, ਉਹ ਲਗਾਇਆ ਜਾਂਦਾ। ਔਰ ਰਸ਼ ਤੁਸੀਂ ਦੇਖ ਪਾ ਰਹੇ ਹੋ। ਅਸੀਂ ਕੋਸ਼ਿਸ਼ ਕੀਤੀ ਆ ਨਾਲ ਦੀ ਨਾਲ ਹੀ ਤੁਹਾਨੂੰ ਹਰ ਕਵਰੇਜ ਜਿਹੜੀ ਆ ਉਹ ਮਿਲਦੀ ਰਹੇ।
ਭਾਜੀ, ਸਾਈਡ ਹੋ ਜਾਈਏ।
ਔਰ ਤੁਸੀਂ ਦੇਖ ਸਕਦੇ ਹੋ ਸੰਗਤ ਦੇਖੋ ਇੰਨੀ ਜ਼ਿਆਦਾ ਆ ਕਿ ਪੈਰ ਰੱਖਣ ਨੂੰ ਵੀ ਕਿਤੇ ਜਿਹਨੂੰ ਕਹਿੰਦੇ ਆ। ਔਰ ਤੁਸੀਂ ਦੇਖ ਪਾ ਰਹੇ ਹੋ ਸੰਗਤ ਦਾ ਠਾਠਾਂ ਮਾਰਦਾ ਇਕੱਠ। Nawanshahr Doaba YouTube channel ਤੇ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਵੀ ਜਿੰਨੀ ਸੰਗਤ ਆਈ ਆ ਉਹਨੂੰ ਦਿਖਾਉਣ ਦੀ। ਔਰ ਪਹਿਲੇ ਪੜਾਅ ਜਦੋਂ ਸਮਾਪਤੀ ਹੁੰਦੀ ਆ, ਉਸੇ ਵਕਤ ਉਹ ਵੀਡੀਓ ਚੜ੍ਹ ਜਾਂਦੀ ਆ Nawanshahr Doaba YouTube channel ਦੇ ਉੱਪਰ। ਔਰ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਸਕਦੇ ਹੋ। ਔਰ ਕੁਲਵਿੰਦਰ ਸਿੰਘ ਕਾਲਾ ਗਰਚਾ ਬਹਾਦਰਪੁਰ ਰੋਡ ਤੇ ਆ ਔਰ ਜਸਪ੍ਰੀਤ ਸਿੰਘ ਜੱਸੀ, ਉਹਨਾਂ ਤੇ ਮੁਹੱਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਜਿਹੜਾ ਇੱਥੇ ਚਾਹ ਪਕੌੜਿਆਂ ਦਾ ਅਤੁੱਟ ਲੰਗਰ ਜਿਹੜਾ ਵਰਤਾਇਆ ਜਾਂਦਾ ਹੈਗਾ। ਰਸ਼ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਰਸ਼ ਹੈਗਾ ਉਹ। ਔਰ ਨਾਲ ਦੀ ਨਾਲ ਜੋ ਨਗਰ ਕੀਰਤਨ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਥੋੜ੍ਹੇ ਸਮੇਂ 'ਚ ਤੁਸੀਂ ਪੂਰਾ ਪ੍ਰੋਗਰਾਮ ਦੇਖ ਸਕੋ।
ਔਰ ਇਹ ਕੁਲਵਿੰਦਰ ਸਿੰਘ ਕਾਲਾ ਗਰਚਾ, ਜਿਨ੍ਹਾਂ ਵੱਲੋਂ ਜਸਪ੍ਰੀਤ ਸਿੰਘ ਨਾਲ ਇਹਨਾਂ ਦੇ ਜੱਸਾ ਸਹਿਯੋਗ ਕਰਦੇ ਨੇ ਤੇ ਮਹੱਲਾ ਨਿਵਾਸੀ।
ਇੱਕ ਇੱਕ, ਇੱਕ ਇੱਕ ਪਲ ਉਹਦਾ ਲੇਖ ਲੱਗਦਾ, ਸੰਗਤਾਂ ਦੀ ਜਿਹੜਾ ਵੀ ਕਮਾਵੇ। ਸਮਾਂ ਤੇ ਸਵਾਸ ਦੋਵੇਂ ਹੋਣ ਸਫਲੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਸਮਾਂ ਤੇ ਸਵਾਸ ਦੋਵੇਂ ਹੋਣ ਸਫਲੇ, ਮੂੰਹ ਮੰਗੀਆਂ ਮੁਰਾਦਾਂ ਪਾਵੇ।
ਔਰ ਜਸਪ੍ਰੀਤ ਸਿੰਘ ਜੱਸਾ ਔਰ ਕੁਲਵਿੰਦਰ ਸਿੰਘ ਕਾਲਾ, ਜਿਸ ਤਰ੍ਹਾਂ ਦੱਸਿਆ ਕਿ ਇਹਨਾਂ ਨੇ ਖੁਦ ਔਰ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ। ਔਰ ਜਿਸ ਪਾਸੇ ਵੀ ਦੇਖੋ, ਭਾਰੀ ਰਸ਼।
ਸਮਾਂ ਤੇ ਸਵਾਸ ਦੋਵੇਂ ਹੋਣ ਸਫਲੇ, ਸਮਾਂ ਤੇ ਸਵਾਸ ਦੋਵੇਂ ਹੋਣ ਸਫਲੇ, ਸਮਾਂ ਤੇ ਸਵਾਸ ਦੋਵੇਂ ਹੋਣ ਸਫਲੇ।
ਇਹ ਬਾਣੀ ਮੁਰਦਿਆਂ 'ਚ ਜਾਨ ਪਾਵੇ। ਇਹ ਬਾਣੀ ਮੁਰਦਿਆਂ ਤੇ ਪਖੰਡ ਦੀ ਲੋੜ ਨਹੀਂ, ਇਹ ਬਾਣੀ
ਜੋਤ ਨਿਰੰਕਾਰ ਦੀ,
ਜੁਗੋ ਜੁਗ ਅਟਲ। ਚਵਰ ਛਤਰ ਦੇ ਮਾਲਿਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦੇ ਝੁਕਾਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਸੀਸ, ਦੋਵੇਂ ਹੱਥ ਜੋੜ ਕੇ ਅਦਬ ਅਤੇ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਜੀ ਦੀ ਅਪਾਰ ਕਿਰਪਾ ਹੁੰਦੀ ਹੈ। ਆਪ ਸਾਰੀ ਸੰਗਤ ਬੜੇ ਲੰਬੇ ਸਮੇਂ ਤੋਂ ਸੰਗਤ ਦਾ ਰੂਪ ਧਾਰਨ ਕਰਕੇ ਬੈਠੇ ਹੋ। ਪਤਾ ਨਹੀਂ ਅਕਾਲ ਪੁਰਖ ਨੇ, ਸੱਚੇ ਪਾਤਸ਼ਾਹ ਜੀ ਨੇ ਕਿੰਨੀਆਂ ਖੁਸ਼ੀਆਂ ਤੇ ਦੇਣੀਆਂ, ਇਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਕੀਰਤਨ ਦੇ ਅੰਦਰ ਆਪ ਸਾਰੀ ਸੰਗਤ ਸੱਜ ਕੇ ਬੈਠੇ ਹੋ। ਆਓ ਕਲਗੀਧਰ ਪਾਤਸ਼ਾਹ ਜੀ ਦੀਆਂ ਬਾਤਾਂ ਤੁਹਾਡੇ ਨਾਲ ਪਾਉਣੀ ਹੈ। ਅਸੇ ਖਾਲਸੇ ਦਾ ਝੂਲਦਾ ਸਵੇਰਾ ਏ। ਰਾਗੀ ਸਿੰਘ ਰਾਗਾਂ ਦੀਆਂ ਹਿੱਕਾਂ ਪਏ ਲਾਉਂਦੇ ਆ, ਗੁਰੂ ਦੇ ਪਿਆਰੇ ਗੁਰਬਾਣੀ ਪਏ ਗਾਉਂਦੇ ਆ। ਸੰਗਤਾਂ ਦੇ ਵਿੱਚ ਏਦਾਂ ਜਲਵਾ ਹਜ਼ੂਰ ਦਾ, ਹੀਰਿਆਂ ਦੇ ਵਿੱਚ ਜਿੱਦਾਂ ਤਾਰ ਕੋਹਿਨੂਰ ਦਾ। ਕਲਗੀਧਰ ਪਾਤਸ਼ਾਹ ਜੀ ਦਾ ਦਰਬਾਰ ਸਜਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸਜੇ ਹੋਏ ਦਰਬਾਰ ਦੇ ਅੰਦਰ ਮੇਦਨੀ ਪ੍ਰਕਾਸ਼ ਰਾਜੇ ਦੀ ਚਿੱਠੀ ਆਉਂਦੀ ਹੈ। ਨਾਨ ਰਿਆਸਤ ਦਾ ਰਾਜਾ ਹੈ ਮੇਦਨੀ ਪ੍ਰਕਾਸ਼। ਚਿੱਠੀ ਦੇ ਵਿਚਕਾਰ ਲਿਖਿਆ, ਕਹਿੰਦੇ ਦਾਤਾ, ਮੇਰਾ ਰਾਜਾ ਫਤਿਹ ਚੰਦ ਦੇ ਨਾਲ ਝਗੜਾ ਹੋਇਆ ਤੇ ਜੇ ਸਾਡੇ ਦੋਨਾਂ ਰਾਜਿਆਂ ਦਾ ਕੋਈ ਝਗੜਾ ਮਿਟਾ ਸਕਦਾ ਤਾਂ ਦੋਨਾਂ ਰਾਜਿਆਂ ਦਾ ਆਪਸੀ ਝਗੜਾ ਦੂਰ ਕਰਵਾਇਆ ਜੇ। ਇਹਦੀ ਬੇਨਤੀ ਨੂੰ ਪ੍ਰਵਾਨ ਕਰਕੇ ਕਲਗੀਧਰ ਆਪਣੇ ਸਿੱਖਾਂ ਨੂੰ ਨਾਲ ਲੈ ਕੇ,
ਔਰ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਇਹ ਨਗਰ ਕੀਰਤਨ ਪਿੰਡ ਗਰਚਾ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢਿਆ ਜਾ
ਤੇ ਆਪਣੇ ਚੋਣਵੇਂ ਕਵੀਆਂ ਨੂੰ ਨਾਲ ਲੈ ਕੇ ਨਾਨ ਰਿਆਸਤ ਦੇ ਅੰਦਰ ਪਹੁੰਚੇ ਨੇ ਪਾਉਂਟਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਜੀ ਦੇ ਪਾਵਨ ਟਿੱਕੇ, ਚਰਨ ਟਿੱਕੇ ਰਾਜਿਆਂ ਨੂੰ।
ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਪਲ ਦਿਖਾਈਏ।
ਆਪਸੀ ਸੁਲ੍ਹਾ ਦੀ ਧਰਤੀ ਤੇ ਸਨ ਕਲਗੀਧਰ ਪਾਤਸ਼ਾਹ।
ਇੱਧਰ ਤੁਸੀਂ ਦੇਖ ਪਾ ਰਹੇ ਹੋ।
ਦਿਮਾਗ ਖਰਾਬ ਹੋਇਆ ਇਹ ਆਪੋ
ਔਰ ਕੋਸ਼ਿਸ਼ ਕਰਾਂਗੇ, ਕਿਉਂਕਿ ਰਸ਼ ਇੰਨਾ ਜ਼ਿਆਦਾ ਆ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਨੂੰ ਪੂਰਾ ਦਾ ਪੂਰਾ ਜਿਹੜਾ ਪ੍ਰੋਗਰਾਮ ਆ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਦਿਖਾ ਸਕੀਏ।
ਲਹੂ ਡੁੱਲ੍ਹ ਦੀ ਲੜਾਈ ਹੋਈ।
ਸ਼ੁਭ ਕਾਮਨਾਵਾਂ ਜੀ, ਮੁਬਾਰਕਾਂ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਵੀ ਪਲ ਰਹਿ ਨਾ ਜਾਵੇ, ਕਿਉਂਕਿ ਰਸ਼ ਬਾਹਰ ਬਹੁਤ ਜ਼ਿਆਦਾ ਹੈਗਾ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਇੱਕ ਇੱਕ ਪਲ ਤੁਹਾਨੂੰ ਅਸੀਂ ਜਿਹੜਾ ਆ ਇਹ ਆਪਣੇ ਕੈਮਰੇ ਦੇ ਵਿੱਚ ਦਿਖਾਈਏ। ਔਰ ਕੋਸ਼ਿਸ਼ ਰਹਿੰਦੀ ਆ ਹਮੇਸ਼ਾ ਕਿ ਤੁਹਾਨੂੰ ਪੂਰੀ ਦੀ ਪੂਰੀ ਰਿਕਾਰਡਿੰਗ ਜਿਹੜੀ ਆ, ਜੇ 1 ਘੰਟੇ ਦਾ ਪ੍ਰੋਗਰਾਮ ਹੈ ਤਾਂ ਤੁਸੀਂ 15, 16 ਜਾਂ 18 ਮਿੰਟ ਦੇ ਵਿੱਚ ਪੂਰੀ ਦੀ ਪੂਰੀ ਰਿਕਾਰਡਿੰਗ ਜਿਹੜੀ ਆ ਉਹ ਅਸੀਂ ਕੋਸ਼ਿਸ਼ ਕਰਦੇ ਹਾਂ। ਔਰ ਇੱਧਰ ਫਰੂਟੀਆਂ ਦਾ ਲੰਗਰ ਵਰਤਾਇਆ। ਕੋਸ਼ਿਸ਼ ਆ ਕਿ ਸਾਡੀ ਤੁਹਾਨੂੰ ਅਸੀਂ, ਇੱਧਰ ਵੀ ਰਾਗੀ ਢਾਡੀ ਜਥਾ ਜੋ ਆ ਬੈਠੇ ਹੋਏ ਨੇ। ਔਰ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਇੱਕ ਪਲ ਜਿਹੜਾ ਆ ਤੁਹਾਨੂੰ ਆਪਣੇ ਚੈਨਲ, ਸਤਿ ਸ੍ਰੀ ਅਕਾਲ ਜੀ, ਚੈਨਲ ਤੇ ਦਿਖਾਇਆ ਜਾ। ਔਰ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਹਰ ਪੜਾਅ ਦਾ ਤੁਹਾਨੂੰ
ਕਹਿੰਦੇ ਕੁਝ ਮੋਹਰਾਂ ਮੇਰੀ ਝੋਲੀ ਦੇ ਵਿੱਚ ਪਾ ਦੇਣਗੇ, ਇੱਕ ਸਰੋਪਾ ਪਾ ਦੇਣਗੇ। ਜੇ ਬੜੇ ਖੁਸ਼ ਹੋਏ ਤਾਂ ਤਬੇਲੇ ਦੇ ਵਿੱਚੋਂ ਇੱਕ ਘੋੜਾ ਖੋਲ੍ਹ, ਉਹਨਾਂ ਬੋਲਾਂ ਨੂੰ ਢਾਡੀ ਜਥਾ ਕਵਿਤਾ ਦੇ ਅੰਦਰ ਪਰੋ ਕੇ
ਆਖ ਵਿੱਚ ਹੰਕਾਰ ਦੇ, ਚੰਦਨ ਕਵੀ ਸੋਚੇ ਆਖ ਵਿੱਚ ਹੰਕਾਰ ਦੇ, ਮੇਰੇ ਜਿਹਾ ਇੱਥੇ ਕੋਈ ਨਹੀਂ ਲਿਖਾਰੀ, ਮੇਰੇ ਜਿਹਾ ਇੱਥੇ ਕੋਈ ਨਹੀਂ ਲਿਖਾਰੀ।
ਦਿਖਾ ਪਾ ਰਹੇ ਹਾਂ ਔਰ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ ਉਹ ਲੱਗੀਆਂ ਹੋਈਆਂ ਨੇ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਪਲ ਜਿਹੜਾ ਆ ਨਗਰ ਕੀਰਤਨ, ਇਹ ਇੱਕ ਦੇਖੋ ਸਾਲਾਨਾ ਪ੍ਰੋਗਰਾਮ ਹੁੰਦਾ, ਇੱਕ ਯਾਦਗਾਰ ਬਣਦੀ ਹੈਗੀ ਆ। ਇਸ ਲਈ ਅਸੀਂ ਕੋਸ਼ਿਸ਼ ਕੀਤੀ ਆ ਕਿ 1 ਘੰਟੇ 2 ਘੰਟੇ ਦਾ ਪ੍ਰੋਗਰਾਮ ਦੀ ਬਜਾਏ ਹਰ ਪੜਾਅ ਦਾ ਵੱਖਰਾ ਵੱਖਰਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਇਸ ਦੇ ਉੱਪਰ ਕੀਤਾ ਹੈਗਾ। ਪਿਛਲੇ ਪੜਾਅ ਦੇ ਵਿੱਚ ਜਦੋਂ ਸਮਾਪਤੀ ਹੁੰਦੀ ਆ, ਅਗਲੇ ਪੜਾਅ ਤੇ ਜਾਣਾ, ਉਸੇ ਵਕਤ ਜਿਹੜੀ ਇਹ ਵੀਡੀਓ ਜਿਹੜੀ ਆ Nawanshahr Doaba YouTube ਦੇ ਉੱਪਰ ਇਹਨੂੰ ਅਸੀਂ ਕਰ ਦਿੰਦੇ ਹਾਂ। ਔਰ ਹਰ ਪੜਾਅ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਔਰ ਤੁਹਾਨੂੰ ਦਿਖਾ ਰਹੇ ਹੈਗੇ ਆ। ਦੂਰ ਦੂਰ ਤੱਕ ਜਿਹੜੀ ਆ ਕਿ, ਸੌਰੀ, ਲਾਈਨਾਂ ਲੱਗੀਆਂ ਹੋਈਆਂ ਨੇ। ਔਰ ਕਿਉਂਕਿ ਅਸੀਂ ਦੇਖਦੇ ਹਾਂ ਕਿ ਕੋਈ ਵੀ ਚਿਹਰਾ ਐਸਾ ਰਹਿ ਨਾ ਜਾਵੇ ਕਿ ਔਰ ਕਹਿੰਦੇ ਨੇ ਨਾ, ਮੇਲਾ ਮੇਲਿਆਂ ਦਾ ਹੁੰਦਾ ਆ, ਵਾਕਿਆ ਹੀ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਇੱਕ ਔਰ ਹਮੇਸ਼ਾ ਅਸੀਂ ਆਪਣੇ ਚੈਨਲ ਦੇ ਉੱਪਰ ਇੱਕ ਇੱਕ ਜਿਹੜੀ ਪਲ ਹੈਗਾ ਉਹ ਤੁਹਾਨੂੰ ਅਸੀਂ ਦਿਖਾਉਂਦੇ ਹੈਗੇ ਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈਗੀ ਆ, ਕਿਉਂਕਿ ਕਈ ਵਾਰ ਹੁੰਦਾ ਜਦੋਂ ਕੈਮਰਾ ਖੋਲ੍ਹਦੇ ਆ, ਹਰ ਇੱਕ ਨੂੰ ਹੁੰਦਾ ਕਿ ਕਿਆ ਮੇਰੀ ਵੀ ਕਿਤੇ ਤਸਵੀਰ, ਵੀਡੀਓ ਆਈ ਆ। ਅਸੀਂ ਕੋਸ਼ਿਸ਼ ਕਰਦੇ ਆ ਕਿ ਸਭ ਨੂੰ ਆਇਆ ਅਸੀਂ ਤੁਹਾਨੂੰ ਦਿਖਾਈਏ। ਔਰ ਹਮੇਸ਼ਾ ਹੀ Nawanshahr Doaba YouTube channel ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਚਾਹੇ ਉਹ ਸਿਆਸੀ ਹੋਣ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਸੱਭਿਆਚਾਰਕ ਹੋਣ, ਹਰ ਪ੍ਰੋਗਰਾਮ ਤੁਹਾਨੂੰ Nawanshahr Doaba YouTube channel ਤੇ ਇਸ ਤਰੀਕੇ ਨਾਲ ਦਿਖਾਇਆ ਜਾਂਦਾ ਆ ਕਿ ਜਿਹੜਾ 2 ਘੰਟੇ ਦਾ ਵੀ ਪ੍ਰੋਗਰਾਮ ਹੋਵੇ, ਤੁਹਾਨੂੰ 12 ਜਾਂ 18 ਮਿੰਟ ਦੇ ਵਿੱਚ ਪੂਰੀ ਦੀ ਪੂਰੀ ਰਿਕਾਰਡਿੰਗ ਜਿਹੜੀ ਆ ਉਹ ਅਸੀਂ ਆਪਣੇ ਇਸ ਚੈਨਲ ਤੇ ਅਸੀਂ ਦਿਖਾ ਦਿੰਦੇ ਹੈਗੇ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਆ, ਸ਼ਰਧਾਲੂ ਹੈਗੇ ਆ, ਉਹ ਇਸ ਮੌਕੇ ਤੇ ਆਏ ਹੋਏ ਨੇ। ਔਰ ਔਰ ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਇੱਕ ਇੱਕ ਪਲ ਜਿਹੜਾ ਆ ਉਹ ਤੁਹਾਨੂੰ ਦਿਖਾ ਸਕੀਏ। ਪਰ ਇੱਕ ਰਿਕੁਐਸਟ ਹੈਗੀ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਦੇਖਦੇ ਆ ਜੋ ਜੋ ਵੀ ਬਾਣੀ ਨਾਲ ਪਿਆਰ ਕਰਦੇ ਨੇ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ, ਕਿਉਂਕਿ ਇਹ ਵੀਡੀਓ ਨੂੰ ਸ਼ੇਅਰ ਵੀ ਕਰੋ, ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰੋ। ਔਰ ਅਗਲੇ ਪੜਾਅ ਤੇ ਜਦੋਂ ਇਹ ਜਾਏਗਾ ਨਗਰ ਕੀਰਤਨ, ਉਸ ਤੋਂ ਪਹਿਲਾਂ ਹੀ ਤੁਹਾਨੂੰ ਜਿਹੜਾ ਇਹ ਪੂਰੇ ਦਾ ਪੂਰਾ ਪ੍ਰੋਗਰਾਮ ਜੋ ਹੈ ਦਿਖਾ ਦਿੱਤਾ ਜਾਏਗਾ। ਇਹ NRI ਵੀਰ ਭਰਾ ਬੈਠੇ ਹੋਏ ਨੇ। ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ Nawanshahr Doaba YouTube channel ਦੇ ਰਾਹੀਂ ਹਰ ਪ੍ਰੋਗਰਾਮ ਨੂੰ ਦੇਖਦੇ ਹੋ। ਔਰ ਇਸ ਵਾਰ ਅਸੀਂ ਇਸ ਤਰ੍ਹਾਂ ਕਰ ਦਿੱਤਾ ਕਿ 5 ਜਾਂ 7 ਘੰਟੇ ਦਾ ਪ੍ਰੋਗਰਾਮ ਨਹੀਂ ਕੋਈ ਦੇਖ ਸਕਦਾ। ਪਹਿਲੇ ਪੜਾਅ ਦਾ ਜਦੋਂ ਸਮਾਪਤੀ ਹੁੰਦੀ ਆ, ਦੂਜੇ ਪੜਾਅ ਤੇ ਜਾਣਾ ਹੁੰਦਾ, ਉਸ ਤੋਂ ਪਹਿਲਾਂ ਹੀ ਇਹ ਵੀਡੀਓ ਜਿਹੜੀ ਆ ਚੜ੍ਹ ਜਾਂਦੀ ਆ। Nawanshahr Doaba YouTube channel ਤੇ ਦੇਖ ਸਕਦੇ ਹੋ। 2-4 ਘੰਟੇ ਦਾ ਪ੍ਰੋਗਰਾਮ ਤੁਹਾਨੂੰ 12-18 ਮਿੰਟ ਦੇ ਵਿੱਚ ਪੂਰੇ ਦਾ ਪੂਰਾ ਦਿਖਾ ਦਿੱਤਾ ਜਾਂਦਾ। ਸਰਪੰਚ ਸਾਹਿਬ, ਪੂਰੀ ਪੰਚਾਇਤ ਹੀ ਆਈ ਹੋਈ ਆ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਇੱਕ ਇੱਕ ਚਿਹਰਾ ਤੁਹਾਨੂੰ ਦਿਖਾਇਆ ਜਾਵੇ। ਔਰ ਸਾਡੀ ਇਹ ਬੱਚੀ, ਅਸੀਂ ਬੱਚਿਆਂ ਨੂੰ ਬਹੁਤ ਦਿਖਾਉਂਦੇ ਆ ਆਪਣੇ ਕੈਮਰੇ ਤੇ, ਬੱਚੇ ਖੁਸ਼ ਹੋ ਜਾਂਦੇ ਨੇ। ਔਰ ਵਾਕਿਆ ਹੀ ਇੱਕ ਕਿਸਮ ਦੀ ਤੁਸੀਂ ਇਹ ਯਾਦਗਾਰੀ ਤਸਵੀਰ ਹੀ ਕਹਿ ਸਕਦੇ ਹੋ। ਔਰ Nawanshahr Doaba YouTube channel ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਤੱਕ ਹਰ ਤਸਵੀਰ ਪਹੁੰਚੇ। ਇਹ ਸਾਰੀ ਟੀਮ ਕਹਿ ਸਕਦੇ ਆ, ਪਿੰਡ ਲੈਵਲ ਤੇ ਵੀ, ਸਮਾਜ ਸੇਵਾ ਤੇ ਵੀ ਹਮੇਸ਼ਾ ਅੱਗੇ ਰਹਿੰਦੇ ਆ।
ਕੋਈ ਨਹੀਂ, ਸਾਡੇ ਕੋਲ ਫੌਜਾਂ ਬੜੀਆਂ, ਅਸੀਂ ਤਾਂ ਗੁਰੂ ਦਾ ਆਨੰਦਪੁਰ ਝੱਟ ਉਜਾੜ ਦੇਣਾ, ਅਸੀਂ ਤਾਂ ਗੁਰੂ ਨੂੰ ਆਨੰਦਪੁਰੋਂ ਉਜਾੜ ਕੇ ਆਨੰਦਪੁਰ ਚੋਂ ਕੱਢ ਦੇਣਾ। ਇਹ ਗੁਲਾਮ ਰਾਜੇ ਨੇ, ਗੁਲਾਮਾਂ ਦੀ ਜ਼ਿੰਦਗੀ ਨਰਕਾਂ ਭਰੀ ਹੋਇਆ ਕਰਦੀ ਆ। ਆਹ ਗੱਲ ਭੁੱਲ ਗਏ ਸੀ ਇਹ 22 ਧਾਰ ਦੇ ਰਾਜੇ। ਇਹ ਗੁਲਾਮ ਨੇ, ਇਹ ਉਹਦਾ ਮਤਲਬ 22 ਸਟੇਟਾਂ ਦੇ 22 ਮੁੱਖ ਮੰਤਰੀ। ਔਰੰਗਜ਼ੇਬ ਨੂੰ ਛਮਾਹੀ ਤਾਰਦੇ ਸਨ, ਕਹਿ ਲਓ ਵੀ ਇਹਨਾਂ ਨੇ 22 ਰਿਆਸਤਾਂ ਠੇਕੇ ਦੇ ਉੱਤੇ ਲਈਆਂ ਹੋਈਆਂ ਸਨ, ਕੰਟਰੈਕਟ ਤੇ ਲਈਆਂ ਸਨ। ਜ਼ਿੰਦਗੀ ਨਰਕਾਂ ਭਰੀ ਜ਼ਿੰਦਗੀ ਹੋਇਆ ਕਰਦੀ ਹੈ, ਗੁਲਾਮ ਆਪਣੀ ਮਰਜ਼ੀ ਦੇ ਨਾਲ ਕੋਈ ਫੈਸਲਾ ਨਹੀਂ ਲੈ ਸਕਦਾ। ਇਹ 22 ਧਾਰ ਦੇ ਰਾਜਿਆਂ ਦਾ ਬੜਾ ਤਗੜਾ ਮਨ ਦਾ ਇੱਕ ਭੁਲੇਖਾ ਸੀ ਕਿ ਅਸੀਂ ਗੁਰੂ ਨੂੰ ਆਨੰਦਪੁਰ ਤੋਂ ਉਜਾੜ ਦੇਣਾ ਹੈ ਤੇ ਗੁਰੂ ਦਾ ਆਨੰਦਪੁਰ ਵੀ ਅਸੀਂ ਉਜਾੜ ਦੇਣਾ। ਬਾਟੇ ਦੀ ਪੌਲ ਦਿੱਤੀ ਨਾ ਅੰਮ੍ਰਿਤ ਦੀ ਦਾਤ, ਹੱਥ ਦਾ ਹਿੱਸਾ ਬਣੋ ਅੰਮ੍ਰਿਤ ਦੀ ਦਾਤ ਲੈ ਕੇ ਸਿੰਘ ਸਜੋ। ਤੁਹਾਡੇ ਪੈਰਾਂ ਦੇ ਅੰਦਰ ਜਿਹੜੇ ਗੁਲਾਮੀ ਦੀਆਂ ਜੰਜੀਰਾਂ ਪਈਆਂ ਨੇ, ਮੈਂ ਇਹ ਜੰਜੀਰਾਂ ਕੱਟ ਕੇ ਸੁੱਟ ਦਵਾਂਗਾ, ਤੁਹਾਨੂੰ ਆਜ਼ਾਦੀ।